ਕੁਛ ਨਹੀਂ ਕਰਨੈਲ ਸਿਆਂ, ਮੇਰਾ ਸਾਲਾ ਤੈਥੋਂ ਵੀ ਮੇਰੇ ਸਾਲਿਆ ਐਸ਼ ਨਹੀਂ ਲਈ ਗਈ। ਚਾਚਾ ਜੀ ਸਿਉਣਾ ਸੀਗੇ ਯਾਰ, ਫਰਕ ਹੀ ਹੈ ਨਹੀਂ ਸੀ, ਫਰਕ ਹੀ ਨਹੀਂ ਸੀ ਕਰਦਾ ਜਟਵੈੜ ਮੇਰੇ ਨਾਲ। ਜੇ ਮੈਂ ਕਹਿਣਾ ਚਾਚਾ ਅੱਜ ਖੇਤ ਪਾਣੀ ਲਾਉਣ ਨੂੰ ਰਹਿਣ ਦਈਏ, ਚਾਚੇ ਨੇ ਕਹਿਣਾ ਰਹਿਣ ਦੇ ਸ਼ੇਰ ਬੱਗਿਆ। ਜੇ ਮੈਂ ਕਹਿਣਾ ਚਾਚਾ ਸਿਆਂ ਸਹੁਰੀ ਜਾਣਾ, ਕਹਿਣਾ ਚੱਕ ਸਕਾਰਪੀਓ ਦੀ ਚਾਬੀ। ਯਾਰ ਇੰਨਾ ਪਿਆਰ ਮੇਰਾ ਸਾਲਾ, ਪਰ ਉਂਗਲਾਂ ਵਾਲੇ ਮੇਰੇ ਸਾਲੇ ਤੋੜ ਦਿੰਦੇ ਆ, ਠੀਕ ਹੈ ਨਾ। ਮੈਨੂੰ ਫੇਰੇ ਦੇਈ ਗਏ, ਦੇਈ ਗਏ ਵੀ 3.5 ਲੱਖ ਰੁਪਈਆ ਲੈ ਸਾਲ ਦਾ। ਮੇਰੇ ਸਾਲੇ 3.5 ਲੱਖ ਲੈਂਦਾ ਲੈਂਦਾ 1.25 ਲੱਖ ਤੋਂ ਵੀ ਗਿਆ। ਮਿਹਨਤ ਤਾਂ ਕਰਨੀ ਪੈਣੀ ਹੈ, ਜਾ ਕੇ ਪੈਰੀਂ ਡਿੱਗ ਪਾ, ਪਰ ਨਹੀਂ ਕਿ ਰਾਣਖ ਰੱਖ ਨਹੀਂ। ਜੇ ਉਹਨੂੰ ਨਹੀਂ ਪਿਆਰ ਆ ਰਿਹਾ, ਆਫਟਰ ਆਲ ਮੈਨੂੰ ਵੀ ਤਾਂ ਨਹੀਂ ਆ ਰਿਹਾ। ਠੀਕ ਹੈ, ਚੱਲ ਮਨਾ, ਕੋਈ ਨਹੀਂ, ਹੁਣ ਜਿਹੜਾ ਹੋਣਾ ਉਹ ਤਾਂ ਹੋ ਕੇ ਰਹਿਣਾ, ਵਿਧੀ ਦਾ ਬਿਹਾਨ ਹੈ।
ਉਦੋਂ ਤਾਂ ਯਾਰ ਸਹੀ ਚੱਲੀ ਹੈ ਬੱਬੂ ਹਨਾ ਇਹ।
ਲੱਗਦੇ ਤਾਂ ਇਹੀ ਯਾਰ। ਅਮਨਾ ਕੀ ਗੱਲਾਂ ਜੀਆਂ ਕਰੀ ਜਾਂਦਾ ਹੈ। ਇਹਦੇ ਲਾ ਦੇ ਅੱਜ ਕਰਨੈਲ ਸਿੰਘ ਪੱਕਾ ਪੈਂਚਰ। ਓ ਕੀ ਹਾਲ ਆ ਛੋਟੇ ਚਾਚਾ ਸਿਆ?
ਓਏ ਠੀਕ ਆ, ਠੀਕ ਆ, ਹਾਂ।
ਹਾਂ, ਹੋਰ ਕੀ ਹਾਲ ਚਾਲ ਆ?
ਬਾ ਵਧੀਆ। ਓਏ ਠੀਕ।
ਵਧੀਆ ਵਧੀਆ, ਠੀਕ ਠਾਕ ਆ। ਮੈਂ ਕਿਹਾ ਚਾਚਾ ਜੀ ਸਿਵਾਰ ਕਹਿੰਦਾ ਜੋੜੀ ਜਾਂਦੇ ਆ ਮਸ਼ੀਨ। ਵਧੀਆ ਵਧੀਆ ਚਾਚਾ ਵਧੀਆ, ਬਸ ਤੂੰ ਸੁਣਾ। ਵਧੀਆ
ਆਪ ਹੀ ਵਧੀਆ ਕਹੀ ਜਾਂਦਾ।
ਉਹ ਕਹੇ ਤਾਂ ਚਾਚਾ ਕੋਈ ਨਹੀਂ, ਫੇਰ ਕੀ ਆ। ਹੋਰ ਸੁਣਾ ਚਾਚਾ ਜੀ ਕਿਵੇਂ ਆ?
ਆਪ ਹੀ ਠੀਕ ਆ ਕਹੀ ਜਾਂਦਾ, ਪੁੱਛ ਤਾਂ ਲੈ।
ਉਹ ਫੇਰ ਕੀ ਹੋ ਗਿਆ ਜੇ ਮੈਂ ਆਪ ਹੀ ਵਧੀਆ ਕਹਿੰਦਾ, ਕੋਈ ਮਾੜੀ ਗੱਲ ਤਾਂ ਨਹੀਂ ਕਹੀ। ਉਹੀ ਸੂਈ ਚੱਕੀ ਬੈਠਾ 100 ਤੇ, ਹੋਰ ਕਿਵੇਂ ਆ?
ਕੋਈ ਠੀਕ, ਓਏ ਕੋਈ ਠੀਕ ਠੂਕ ਨਹੀਂ ਹੈਗਾ।
ਹਾਂ
ਕੱਲ ਮਸ਼ੀਨ ਫਿੱਟ ਕਰੀ ਦੀ, ਚਲਾਈ ਸੀ ਮਸ਼ੀਨ, ਚੱਲੀ ਤਾਂ ਹੈਗੀ ਐ, ਉਹ ਸਾਲੇ ਦਾਣੇ ਜੇ ਮਾਰਦੀ ਯਾਰ, ਸੈੱਟ ਨਹੀਂ ਆ ਰਿਹਾ।
ਹਾਂ, ਹਾਂ, ਚੱਲੀ ਨਹੀਂ। ਹਾਂ, ਇਹ ਸੈੱਟ ਆਉਣੇ ਨਹੀਂ ਜਟਵੈੜਾ, ਦਾਣੇ ਸਿੱਟਣੋਂ ਨਹੀਂ ਹਟਣਾ ਇਹਨੇ, ਦਾਣੇ ਸਿੱਟਣੋਂ ਨਹੀਂ ਹਟਣਾ ਤੇ ਜਟਵੈੜਾ ਨੇ ਗਾਲਾਂ ਦੇਣੋਂ ਨਹੀਂ ਹਟਣਾ।
ਉਹੀ ਤਾਂ ਗੱਲ ਆ, ਤਾਂ ਹੀ ਤਾਂ ਆਪਦੇ ਚਲਾ ਕੇ ਦੇਖੀਏ ਯਾਰ।
ਹਾਂ, ਇਹ ਇਲਾਜ ਤਾਂ ਹੈਗਾ ਚਾਚਾ, ਜੇ ਤੂੰ ਇੱਕ ਬੰਦੇ ਨਾਲ ਗੱਲ ਕਰ ਲੈ।
ਉਹ ਯਾਰ ਤੂੰ ਮੇਰੀ ਗੱਲ ਸੁਣ ਲੈ, ਤੂੰ ਬਾਈ ਬਣ ਕੇ ਮੇਰੀ ਗੱਲ ਸੁਣ ਲੈ, ਤੇਰੇ ਮੂਹਰੇ ਬੰਨੇ ਹੱਥ, ਤੂੰ ਜਾ ਸਾਨੂੰ ਗਰੀਸ ਗਰੂਸ ਮਾਰ ਲੈਣ ਦੇ।
ਹਾਂ ਹਾਂ, ਸਾਨੂੰ ਕੋਈ ਕੰਮ ਕਰ ਜਾ ਪਰੇ, ਉਹ ਜਾ ਪਰੇ। ਕੀੜੀ ਦੇ ਘਰੇ ਨਰੈਣ ਆਇਆ, ਕੀੜੀ ਨੂੰ ਨਰੈਣ ਦੀ ਇੱਜ਼ਤ ਹੀ ਨਹੀਂ।
ਓਏ ਮੇਰੀ ਗੱਲ ਸੁਣ ਲੈ ਇੱਕ ਬਾਈ ਬਣ ਕੇ, ਤੂੰ ਵਗ ਜਾ, ਠੀਕ ਹੈ?
ਹਾਂ
ਅਸੀਂ ਅੱਕੇ ਬੈਠੇ ਆ। ਪਰਸੋਂ ਮਸ਼ੀਨ ਸੈੱਟ ਸੁੱਟ ਕਰੀ ਸੀ, ਪਰਸੋਂ ਚੌਥੇ 2 ਦਿਨ ਲਾ ਗਏ, ਠੀਕ ਹੈ?
ਅੱਛਾ, ਹਾਂ
ਉਹ ਫੋਰਮੈਨ ਮੇਰਾ ਸਾਲਾ ਬੇੜਾ ਬਹਿ ਗਿਆ, ਕਹਿੰਦਾ ਮੈਂ ਵਿਆਹ ਤੇ ਜਾ ਕੇ ਆਉਣਾ।
ਅੱਛਾ,
ਦੱਸ ਹੁਣ ਵੀ ਸੀਜ਼ਨ ਦਾ ਮੌਕਾ, ਵਿਆਹ ਤੇ ਜਾਣ ਦਾ ਟਾਈਮ, ਉਹ ਮੁੜ ਕੇ ਕਿੱਥੇ ਆਇਆ ਹੁਣ?
ਮੁੜ ਕੇ ਆਇਆ ਹੀ ਨਹੀਂ,
ਆਇਆ ਹੁਣ ਜੇ ਸੈਟਿੰਗ ਥੋੜੀ ਮੋਟੀ ਚੱਲ ਹੁਣ ਆਪ ਹੀ ਕਰਨੀ ਪਊ, ਨਹੀਂ ਕਿੱਥੇ ਫੋਰਮੈਨ ਦਾ ਕੰਮ ਹੈ।
ਸੈੱਟ ਗਏ। ਉਹ ਯਾਰ ਗੱਲ ਸੁਣ, ਚਾਬੀ ਵੀ ਹੈਗੀ ਆ।
ਹੈਂ, ਉਹ ਪਿੱਛੇ ਅੰਦਰ ਪਿਆ, ਚੱਕ ਕੇ ਲਿਆ, ਜਾਂ ਚੱਕ ਕੇ ਲਿਆ।
ਹੈਲੋ, ਅੰਦਰ ਪੈ ਜਾ, ਚੱਕ ਲਿਆ। ਹੈਲੋ, ਕਿਉਂ ਟੈਨਸ਼ਨ ਲਈ ਜਾਂਦਾ? ਤੈਨੂੰ ਕੈ ਫੋਰਮੈਨ ਚਾਹੀਦੇ ਆ ਦੱਸ?
ਉਹ ਯਾਰ ਫੋਰਮੈਨ 35 ਚਾਹੀਦਾ ਮਸ਼ੀਨ ਤੇ, ਇੱਕ ਫੋਰਮੈਨ ਹੁੰਦਾ, ਫੋਰਮੈਨ ਤਾਂ ਇੱਕ ਨਹੀਂ ਲੋਟ ਆਉਂਦਾ, ਤੂੰ ਹੀ ਕੈ ਫੋਰਮੈਨ ਚਾਹੀਦੇ।
ਉਹ ਪਰ ਜੇ ਤੈਨੂੰ ਇੱਕ ਦੇ ਮਤਲਬ ਇੱਕ ਦੇ ਵਿੱਚ ਦੋ ਫੋਰਮੈਨ ਮਿਲ ਜਾਣ ਮੰਨੇ? ਬੰਦਾ ਇੱਕ ਹੋਊ ਪਰ ਕੰਮ ਦੋ ਫੋਰਮੈਨਾਂ ਜਿੰਨਾ ਕਰੂ।
ਓ ਯਾਰ ਤੂੰ ਬੈਠ ਜਾ ਓਏ, ਉਹ ਖੜ ਜਾ ਓਏ, ਦੱਸ ਹਾਂ ਕਿੱਥੇ ਕਰੂ ਦੋ ਫੋਰਮੈਨ?